ਵੀਹ ਸੌ ਬਾਈ ਦੀਆਂ ਚੋਣਾਂ ਨੂੰ ਦੇਖਦੇ ਹੋਏ ਸ਼੍ਰੋਮਣੀ akali dal ਵੱਲੋਂ ਫੇਰਬਦਲ ਕਰਨੇ ਸ਼ੁਰੂ ਕਰ ਦਿੱਤੇ ਗਏ ਨੇ। ਹਰਭਜਨ ਸਿੰਘ ਡੰਗ ਨੂੰ ludhiana ਸ਼ਹਿਰੀ ਦੇ ਜ਼ਿਲ੍ਹਾ ਪ੍ਰਧਾਨ ਲਗਾ ਕੇ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ ਅਤੇ ਹੁਣ ਸਾਬਕਾ ਮੇਅਰ ਹਾਕਮ ਸਿੰਘ ਗਿਆਸਪੁਰਾ ਦੇ ਬੇਟੇ ਅਤੇ ਕੌਂਸਲਰ ਜਸਪਾਲ ਸਿੰਘ ਗਿਆਸਪੁਰਾ ਨੂੰ ludhiana ਕਾਰਪੋਰੇਸ਼ਨ ਦਾ ਵਿਰੋਧੀ ਧਿਰ ਦਾ ਨੇਤਾ ਬਣਾਇਆ ਗਿਆ ਹੈ। ਇਸ ਮੌਕੇ ਬੋਲਦਿਆਂ ਹੋਇਆਂ ludhiana ਸ਼ਹਿਰੀ ਦੇ ਪ੍ਰਧਾਨ ਹਰਭਜਨ ਸਿੰਘ ਡੰਗ ਨੇ ਕਿਹਾ ਹੈ ਕਿ ਜਸਪਾਲ ਸਿੰਘ ਗਿਆਸਪੁਰਾ ਨੂੰ ਕਾਰਪੋਰੇਸ਼ਨ ਦੇ ਵਿਰੋਧੀ ਧਿਰ ਦਾ ਨੇਤਾ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ, ਜਿਸ ਨੂੰ ਤਨਦੇਹੀ ਨਾਲ ਉਹ ਨਿਭਾਉਣਗੇ।
ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਪ੍ਰਧਾਨ ਸ਼੍ਰੋਮਣੀ akali dal ਜੀ ਦੇ ਹੁਕਮ ਮੁਤਾਬਕ ਮਿਊਨਿਸਪਲ ਕਾਰਪੋਰੇਸ਼ਨ ludhiana ਦਾ ਵਿਰੋਧੀ ਧਿਰ ਦਾ ਲੀਡਰ ਅਸੀਂ ਸਰਦਾਰ ਜਸਪਾਲ ਸਿੰਘ ਗਿਆਸਪੁਰਾ ਨੂੰ ਬਣਾਇਆ। ਮੈਂ ਸ਼੍ਰੋਮਣੀ akali dal ਦਾ ਜਿੱਥੇ ਮੈਨੂੰ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਗਿਆ ਸੀ, ਉੱਥੇ ਮੈਂ ਸ਼੍ਰੋਮਣੀ akali dal ਦਾ ਕੌਮੀ ਜਨਰਲ ਸਕੱਤਰ ਵੀ ਹਾਂ। ਮੈਂ ਉਹਨਾਂ ਨੂੰ ਹੁਕਮ ਕੀਤਾ ਸੀ ਕਿ ਤੁਸੀਂ ਮੇਰੇ ਤੋਂ ਅਸਤੀਫਾ ਲੈ ਕੇ ਸਰਦਾਰ ਜਸਪਾਲ ਸਿੰਘ ਗਿਆਸਪੁਰਾ ਨੂੰ ਖੁਦ ਅਨਾਉਂਸ ਕਰੋ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਇਹ ਗੱਲ ਕਹੀ ਕਿ ਤੁਸੀਂ ਪਾਰਟੀ ਦੇ ਬੜੇ ਵੱਡੇ ਅਹੁਦੇ 'ਤੇ ਹੋ, ਜਨਰਲ ਸਕੱਤਰ ਹੋ, ਇਸ ਜ਼ਿੰਮੇਵਾਰੀ ਨੂੰ ਤੁਸੀਂ ਖੁਦ ਨਿਭਾਓ। ਅਤੇ ਮੈਂ ਉਹਨਾਂ ਦੇ ਆਦੇਸ਼ ਮੁਤਾਬਕ ਕੱਲ੍ਹ ਸਰਦਾਰ ਜਸਪਾਲ ਸਿੰਘ ਗਿਆਸਪੁਰਾ ਨੂੰ ਸ਼ਾਮ ਨੂੰ ਇੱਕ ਚਿੱਠੀ ਇਹਨਾਂ ਨੂੰ ਸੌਂਪੀ ਹੈ। ਉਹਦੇ ਮੁਤਾਬਕ ਅਸੀਂ ਇਹਨਾਂ ਨੂੰ ਨਗਰ ਨਿਗਮ ludhiana ਦਾ ਅਪ- ਵਿਰੋਧੀ ਧਿਰ ਦਾ ਜਿਹੜਾ ਲੀ- ਲੀਡਰ ਬਣਾਇਆ। ਮੈਨੂੰ ਇਸ ਗੱਲ ਦੀ ਆਸ ਹੈ ਕਿ ਜਿਸ ਅੱਛੇ ਢੰਗ ਨਾਲ ਸਰਦਾਰ ਜਸਪਾਲ ਸਿੰਘ ਗਿਆਸਪੁਰਾ ਪਹਿਲਾਂ ਸੇਵਾਵਾਂ ਨਿਭਾਉਂਦੇ ਆ ਰਹੇ ਆ, ਹੋਰ ਵੀ ਵਧੀਆ ਜ਼ਿੰਮੇਵਾਰੀ ਨਾਲ ਇਹ ਅੱਛੇ ਢੰਗ ਨਾਲ ਇਹ ਨਗਰ ਨਿਗਮ ਦੀਆਂ ਜਿਹੜੀਆਂ ਸੇਵਾਵਾਂ ਨੇ, ludhiana ਸ਼ਹਿਰ ਦੇ ਪਚਾਨਵੇਂ ਵਾਰਡ ਹੈ, ਹਰ ludhiana ਵਾਸੀ ਨੂੰ ਚੰਗੀਆਂ ਸੇਵਾਵਾਂ ਦੇਣੀਆਂ ਇਹ ਮਿਊਨਿਸਪਲ ਕਾਰਪੋਰੇਸ਼ਨ ludhiana ਦਾ ਇੱਕ ਨੈਤਿਕ ਜ਼ਿੰਮੇਵਾਰੀ ਬਣਦੀ ਹੈ। ਪਰ ਮੈਂ ਸਮਝਦਾ ਕਿ ਜਿਹੜੀ ਕਾਂਗਰਸ ਜਮਾਤ ਹੈ, ਹਰ ਫਰੰਟ 'ਤੇ ਫੇਲ ਹੈ। ਜੇ ਅਸੀਂ ਗੱਲ ਕਰੀਏ ਇਹਨਾਂ ਦੀ ਸੀ ਐਮ ਤੋਂ ਲੈ ਕੇ ਥੱਲੇ ਤੱਕ, ਜਿਸ ਵੀ ਅਹੁਦੇ ਨੂੰ ਅਸੀਂ ਨਿਗਾਹ ਮਾਰਦੇ ਹਾਂ, ਜਿਹੜਾ ਵੀ ਉਸ ਅਹੁਦੇ 'ਤੇ ਬੈਠਾ ਉਹਨੂੰ ਬਾਖੂਬੀ ਨਹੀਂ ਨਿਭਾ ਰਿਹਾ। ਔਰ ਮੈਂ ਇਹ ਦੱਸਣ ਲੱਗਿਆ ਤੁਹਾਨੂੰ, ਮੈਨੂੰ ਦੁੱਖ ਮਹਿਸੂਸ ਹੋ ਰਿਹਾ ਕਿ ਮੈਂ ਆਪੋਜੀਸ਼ਨ ਦਾ ਲੀਡਰ ਰਿਹਾ ਪਿਛਲੇ ਸਾਢੇ ਤਿੰਨ ਸਾਲ, ਪਰ ਮੈਂ ਬਾਰ-ਬਾਰ ਰੌਲਾ ਪਾਉਂਦਾ ਰਿਹਾ ਕਿ ਮੇਰੇ ਮੇਰੇ ਇਲਾਕੇ ਦੇ ਵਿੱਚ ਵੀ ਡਿਵੈਲਪਮੈਂਟ ਦੇ ਕੰਮ ਨਹੀਂ ਸੀ ਕਰਦੇ। ਉਹੀ ਮੈਂ ਤੁਹਾਨੂੰ ਦੱਸ ਰਿਹਾ ਕਿ ਜਦੋਂ ਆਪੋਜੀਸ਼ਨ ਲੀਡਰ ਦੇ ਹੀ ਕੰਮ ਨਹੀਂ ਕਰਨਗੇ ਤਾਂ ਮੈਂ ਸਮਝਦਾ ਕਿ ਬਾਕੀ ਤੇ ਵੀ ਮਾਯੂਸ ਹੋ ਜਾਂਦੇ ਆ ਕਿ ਬੰਦੇ ਕਿ ਇਹਦਾ ਹੀ ਨਹੀਂ ਕੰਮ ਹੋ ਰਿਹਾ, ਸਾਡਾ ਕੀ ਹੋਊਗਾ। ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਨੂੰ ਅੱਛੇ ਢੰਗ ਨਾਲ ਨਹੀਂ ਨਿਭਾਇਆ। ਜਿਸ ਦਿਨ ਸਾਡਾ ਹਾਊਸ ਬਣਿਆ ਸੀ, ਪਹਿਲੀ ਮੀਟਿੰਗ 'ਚ ਮੈਂ ਇਹ ਗੱਲ ਕਹੀ ਸੀ ਕਿ ਜਿਹੜੀ ਸਿਆਸਤ ਹੈ ਇਹ ਕਾਰਪੋਰੇਸ਼ਨ ਦੇ ਗੇਟ ਤੋਂ ਬਾਹਰ ਤੱਕ ਰੱਖੀ ਜਾਵੇ। ਜਦੋਂ ਅਸੀਂ ludhiana ਸ਼ਹਿਰ ਲਈ ਚੁਣੇ ਗਏ ਹਾਂ ਤੇ ludhiana ਸ਼ਹਿਰ ਦੇ ਲਈ ਚੰਗੂ ਸਾਨੂੰ ਚੰਗੀ ਸੋਚ ਲੈ ਕੇ ਚੱਲਣਾ ਪਏਗਾ।
ਸਿਆਸਤ ਤੋਂ ਉੱਪਰ ਉੱਠ ਕੇ ਅਸੀਂ ludhiana ਸ਼ਹਿਰ ਦੇ ਚਾਲੀ ਲੱਖ ਦੇ ਕਰੀਬ ਜਿਹੜੇ ਵਾਸੀ ਨੇ, ਉਹਨਾਂ ਨੂੰ ਚੰਗੀਆਂ ਸੁਵਿਧਾਵਾਂ ਦੇਣੀਆਂ, ਪਾਣੀ ਪ੍ਰੋਪਰ ਦੇਣਾ, ਸਾਫ਼ ਸੁਥਰਾ ਪਾਣੀ, ਸੀਵਰੇਜ ਮੁਹੱਈਆ ਕਰਾਉਣਾ, ਲਾਈਟਾਂ ਦੇਣੀਆਂ, ਸੜਕਾਂ ਬਣਾ ਕੇ ਦੇਣੀਆਂ, ਹਰ ਢੰਗ ਨਾਲ ਅਸੀਂ ਲੋਕਾਂ ਨੂੰ ਇਹ ਬੇਨਤੀ ਇਹ ਕੀਤੀ ਸੀ ਮੇਅਰ ਸਾਹਿਬ ਨੂੰ ਕਿ ਤੁਸੀਂ ਮੇਅਰ ਚੁਣੇ ਗਏ ਅਤੇ ਤੁਸੀਂ ਸਾਰੇ ਸ਼ਹਿਰ ਵਾਸਤੇ ਮੇਅਰ ਹੋ, ਇਕੱਲੇ ਕਾਂਗਰਸ ਦੇ ਕੌਂਸਲਰਾਂ ਵਾਸਤੇ ਮੇਅਰ ਨਹੀਂ। ਪਰ ਉਹਨਾਂ ਨੇ ਇਸ ਗੱਲ ਨੂੰ ਸਮਝਿਆ ਨਹੀਂ, ਉਹ ਕਾਂਗਰਸ ਤੱਕ ਹੀ ਸੀਮਿਤ ਰਿਹਾ। ਤਾਂ ਮੈਂ ਇਸ ਗੱਲ ਦੀ ਮੈਨੂੰ ਆਸ ਹੈ ਕਿ ਸਰਦਾਰ ਜਸਪਾਲ ਸਿੰਘ ਗਿਆਸਪੁਰਾ ਬਹੁਤ ਵਧੀਆ ਸੋਚ ਦੇ ਮਾਲਕ ਆ, ਚੰਗੇ ਵਿਚਾਰ ਲੈ ਕੇ ਚੱਲਦੇ ਆ ਔਰ ludhiana ਸ਼ਹਿਰ ਦੇ ਪਚਾਨਵੇਂ ਵਾਰਡਾਂ ਨੂੰ ਇਹ ਅੱਛੀਆਂ ਸੇਵਾਵਾਂ ਲੈ ਕੇ ਦੇਣ ਲਈ ਕਾਮਯਾਬ ਹੋਣਗੇ। ਮੈਂ ਆਪਣੇ ਵੱਲੋਂ ਅਤੇ ਆਪਣੇ ਸਾਰੇ ਸਾਥੀਆਂ ਵੱਲੋਂ, ਜਿਹੜੇ ਕੌਂਸਲਰ ਸਾਹਿਬਾਨ ਹੈਗੇ ਆ, ਸਾਡੇ ਬਾਰਾਂ ਕੌਂਸਲਰ ਨੇ, ਪਹਿਲਾਂ ਗਿਆਰਾਂ ਸੀ, ਇੱਕ ਕੌਂਸਲਰ ਬੀਜੇਪੀ ਦਾ ਆਰ ਡੀ ਸ਼ਰਮਾ ਦੀ ਉਹਦੇ ਮਦਰ ਕੌਂਸਲਰ ਹੈ, ਹੁਣ ਸਾਡੀ ਗਿਣਤੀ ਬਾਰਾਂ ਹੈ ਅਤੇ ਬਾਰਾਂ ਕੌਂਸਲਰ ਜਿਹੜੇ ਆ ਇਹਨਾਂ ਦਾ ਸਰ ਜਸਪਾਲ ਸਿੰਘ ਗਿਆਸਪੁਰਾ ਦਾ ਸਾਥ ਦੇਣਗੇ। ਇਹਨਾਂ ਦੀ ਅਗਵਾਈ ਦੇ ਵਿੱਚ ਜਿਹੜੀ ਲੜਾਈ ਹੈ ਕਾਰਪੋਰੇਸ਼ਨ ਦੇ ਅੰਦਰ, ਉਹ ਲੜੀ ਜਾਊਗੀ। ludhiana ਸ਼ਹਿਰ ਨੂੰ ਅੱਛੀਆਂ ਸੇਵਾਵਾਂ, ਚੰਗੀਆਂ ਸੇਵਾਵਾਂ ਦੇਣ ਲਈ ਅਸੀਂ ਵਚਨਬੱਧ ਹਾਂ।
ਸ਼੍ਰੋਮਣੀ akali dal ਦੇ ਪ੍ਰਧਾਨ ਸਰ ਸੁਖਬੀਰ ਸਿੰਘ ਬਾਦਲ ਜੀ ਦਾ, ਸਰ ਵਿਕਰਮ ਸਿੰਘ ਮਜੀਠੀਆ ਜੀ ਦਾ ਫੋਨ, ਔਰ ਉਸ ਤੋਂ ਬਾਅਦ ਸਾਡੀ ਸਾਰੀ ਸੀਨੀਅਰ ਲੀਡਰਸ਼ਿਪ, ਸਾਡੇ ਲੁਧਿਆਣੇ ਦੇ ਪ੍ਰਭਾਰੀ ਸਰਦਾਰ ਦਲਜੀਤ ਸਿੰਘ ਜੀ ਚੀਮਾ ਜੀ ਦਾ, ਔਰ ਸਾਡੇ ਲੁਧਿਆਣੇ ਦੇ ਬਹੁਤ ਸੀਨੀਅਰ ਲੀਡਰ ludhiana ਸ਼ਹਿਰੀ ਦੇ ਪ੍ਰਧਾਨ ਸਰ ਹਰਭਜਨ ਸਿੰਘ ਡੰਗ, ਕੌਮੀ ਜਨਰਲ ਸਕੱਤਰ ਨੇ ਸਾਡੀ ਪਾਰਟੀ ਦੇ, ਔਰ ਮੇਰੀ ਪਾਰਟੀ ਦੇ ਸਾਰੇ ਹੀ ਵੱਡੇ ਆਗੂ ਜਿਨ੍ਹਾਂ ਜਿਨ੍ਹਾਂ ਦਾ ਮੈਂ ਇੱਕ ਇੱਕ ਕਰਕੇ ਨਾਮ ਲਵਾਂ, ਸਾਰੀ ਸਾਡੀ ਸੀਨੀਅਰ ਲੀਡਰਸ਼ਿਪ ਜਿਹੜੀ ਲੁਧਿਆਣੇ ਬੈਠੀ ਹੈ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮਿਸ ਮੈਨੂੰ ਇਸ ਜ਼ਿੰਮੇਵਾਰੀ ਨਿਭਾਉਣ ਲਈ ਦਿੱਤੀ ਹੈ, ਔਰ ਮੈਂ ਆਪਦੀ ਪੂਰੀ ਤਨ ਮਨ ਨਾਲ ਇਸ ਜ਼ਿੰਮੇਵਾਰੀ ਨਿਭਾਉਣ ਦੀ ਪੂਰੀ ਕੋਸ਼ਿਸ਼ ਕਰਦਾ ਰਹੂੰਗਾ। ਜਿਸ ਤਰ੍ਹਾਂ ਤੁਸੀਂ ਇੱਕ ਸਵਾਲ ਪੁੱਛਿਆ ਕਿਹੜਾ ਭੁਚਾਲ ਲਿਆਵਾਂਗੇ, ਭੁਚਾਲ ਤਾਂ ਦੇਖੋ ਡੰਗ ਸਾਹਿਬ ਨੇ ਪੂਰੇ ਤਿੰਨ ਸਾਲ ਅਸੀਂ ਇਹਨਾਂ ਦੀ ਅਗਵਾਈ 'ਚ ਬਹੁਤ ਲੜਾਈ ਲੜੀ ਹੈ। ਹਰ ਭ੍ਰਿਸ਼ਟਾਚਾਰ ਨੂੰ ਸੜਕਾਂ 'ਤੇ ਲਿਜਾਣ ਦੀ, ਲੋਕਾਂ ਤੱਕ ਲਿਜਾਣ ਦੀ ਕੋਸ਼ਿਸ਼ ਕੀਤੀ ਹੈ, ਧਰਨੇ ਲਾਏ, ਕਾਰਪੋਰੇਸ਼ਨਾਂ ਨੂੰ ਬੰਦ ਕਰਾਇਆ ਔਰ ਬਹੁਤ ਸੁਧਾਰ ਲਿਆਉਣ ਦੀ ਕੋਸ਼ਿਸ਼ ਕੀਤੀ, ਪਰ ਇਸ ਕਾਂਗਰਸ ਦੀ ਜ਼ਿਆਦਾ ਮੈਜੋਰਿਟੀ ਕਰਕੇ ਔਰ ਇਹ ਭ੍ਰਿਸ਼ਟਾਚਾਰੀ ਜਿਹੜੀ ਸਰਕਾਰ ਆ ਉੱਪਰ ਤੋਂ ਨੀਚੇ ਤੱਕ ਜਿਹੜਾ ਇਹਦਾ ਭ੍ਰਿਸ਼ਟਾਚਾਰ ਹੋ ਰਿਹਾ, ਅਸੀਂ ਇਹਨਾਂ ਨੂੰ ਬਹੁਤ ਰੋਕਣ ਦੀ ਕੋਸ਼ਿਸ਼ ਕੀਤੀ ਆ, ਪਰ ਹਜੇ ਵੀ ਭ੍ਰਿਸ਼ਟਾਚਾਰ ਪੂਰੀਆਂ ਸਿਖਰਾਂ ਤੇ ਆ। ਜਿੱਦਣ ਸਾਡੀ ਸਰਕਾਰ ਆਊਗੀ, ਇਹ ਇਕੱਲੇ ਇਕੱਲੇ ਅਫਸਰਾਂ ਦਾ ਅਸੀਂ ਨਾਮ ਨਸ਼ਰ ਕਰਾਂਗੇ, ਔਰ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਜੀ ਵੀ ਉਸ ਦਿਨ ਡੰਗ ਸਾਹਿਬ ਨਾਲ ਗੱਲ ਕਰਕੇ ਗਏ ਨੇ ਕਿ ਇਕੱਲੇ ਇਕੱਲੇ ਅਫਸਰਾਂ ਨੂੰ ਜਿੰਨਾ ਇਹ ਭ੍ਰਿਸ਼ਟਾਚਾਰ ਕਰਨਗੇ ਇਹਨਾਂ ਨੂੰ ਹਿਸਾਬ ਦੇਣਾ ਪਏਗਾ। ਔਰ ਜਿੱਥੇ ਤੱਕ ਮੇਰੀ ਮੈਨੂੰ ਉਮੀਦ ਆ, ਮੈਂ ਆਪਦੇ ਕੌਂਸਲਰ ਸਾਥੀਆਂ ਦਾ ਸਰਦਾਰ ਹਰਭਜਨ ਸਿੰਘ ਡੰਗ ਸ਼ਹਿਰੀ ਪ੍ਰਧਾਨ ਜੀ ਦੀ ਅਗਵਾਈ 'ਚ ਇਹਨਾਂ ਦੀ ਦਿਸ਼ਾ ਨਿਰਦੇਸ਼ਾਂ ਹੇਠ ਜੋ ਵੀ ਇਹਨਾਂ ਦਾ ਹੁਕਮ ਹੋਊਗਾ ਇਨ ਮਿਨ ਜ਼ਿਲ੍ਹੇ 'ਚ ਲਾਗੂ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਕਿ ਇਨ ਮਿਨ ਲਾਗੂ ਵੀ ਕਰਾਂਗੇ।
S M Z Punjab ਦੇ ਲਈ ludhiana ਤੋਂ ਅਭਿਸ਼ੇਕ ਜਲੋਟਾ।
Malhotra the report.
For latest updates, like and follow our Facebook page S M Z News and don't forget to subscribe our YouTube channel and press the bell icon.